ਸਾਰਾ ਮਸਲਾ ਆਪਾਂ ਲੰਮੇ ਸਮੇਂ ਤੋਂ ਆ ਕੇ ਦੇਖਦੇ ਆ ਰਹੇ ਹਾਂ। ਤਕਰੀਬਨ 2015 ਤੋਂ ਲੈ ਕੇ 1 ਜੂਨ ਤੋਂ ਜੋ ਚੱਲੀ ਘਟਨਾਕ੍ਰਮ ਸਾਰੀ ਆਪਾਂ ਹੱਡੀ ਹੰਡਾਈ ਹੈ। ਸਾਰਿਆਂ ਨੇ ਜਿੰਨਾ ਵੀ ਸੰਘਰਸ਼ ਸੀ ਸਾਰਾ ਚੱਲਿਆ। ਪਰ ਮੈਂ ਇੱਕ ਗੱਲ ਤੁਹਾਡੇ ਧਿਆਨ 'ਚ ਲਿਆਵਾਂ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਕਿ ਸਾਡੀ ਜਿਹੜੀ ਲੜਾਈ ਹੈ ਨਾ, ਉਹ ਲਾਸਟ ਤੇ ਅਸੀਂ ਆਪਣੇ ਵਿੱਚ ਪਾ ਕੇ ਖੜ ਜਾਂਦੇ ਆ। ਕੋਈ ਮਸ਼ੀਨਰੀ ਹੈ, ਕੋਈ ਕਹਿੰਦਾ ਕੋਈ ਸੰਪਰਦਾਵਾਂ ਦੀ ਗੱਲ ਆ ਜਾਂਦੀ ਹੈ। ਮੈਂ ਕਹਿੰਦਾ ਸਾਰੀਆਂ ਛੱਡ ਕੇ ਰੱਖ ਦਿਆ ਕਰੋ, ਇੱਕ ਦੂਜੇ ਦੇ ਪੈਰ ਨਾ ਖਿੱਚਿਆ ਕਰੋ। ਜਿਹੜੀ ਸਹੀ ਗੱਲ ਹੈ ਉਹਦੇ ਤੇ ਪੂਰਾ ਡਟ ਕੇ ਪਹਿਰਾ ਦਿਆ ਕਰੋ, ਉਹ ਕੋਈ ਵੀ ਹੋਵੇ, ਉਹਦੇ ਤੋਂ ਕਹਿਣ ਤੇ ਝਿਜਕਿਆ ਨਾ ਕਰੋ। ਜਿੰਨੇ ਵੀ ਆਪਾਂ ਬੈਠੇ ਆ, ਇਹ ਕੋਟਕਪੂਰੇ ਦਾ ਚੌਂਕ ਹੋਵੇ, 14 ਅਕਤੂਬਰ ਦੀ ਸਵੇਰ ਹੋਵੇ, ਅਸੀਂ ਸਾਰੇ ਇਕੱਠੇ ਹੀ ਸਾਂ। ਜਦੋਂ ਗੋਲੀਆਂ ਚੱਲੀਆਂ ਨੇ, ਡਾਂਗਾਂ ਖਾਧੀਆਂ ਨੇ, ਜਾਂ ਪੁਲਿਸ ਨੇ ਚੁੱਕ ਚੁੱਕ ਕੇ ਜਿਹੜੇ ਅੱਜ ਪੁਲਿਸ ਵਾਲੇ ਆਪਣੀਆਂ ਸਫਾਈਆਂ ਦੇਈ ਜਾਂਦੇ ਨੇ, ਉਹ ਉਹੀ ਪੁਲਿਸ ਵਾਲੇ ਸੀ। ਕਦੇ ਸਾਡੇ ਨਾਲ ਧੱਕੇ ਕਰਦੇ ਸੀ, ਕਦੇ ਘੋਟੇ ਲਾਉਂਦੇ ਸੀ, ਕਦੇ ਸੀਆਈ ਫਿਰੋਜ਼ਪੁਰ, ਮਾਫ ਕਰਨਾ, ਫਰੀਦਕੋਟ ਹੋਵੇ, ਇਹ ਸਾਰਾ ਕੁਝ ਆਪਾਂ ਦੇਖਿਆ ਹੋਇਆ ਏ। ਪਰ ਕੋਸ਼ਿਸ਼ ਕਰਿਆ ਕਰੋ ਕਿ ਆਪਾਂ ਇਕੱਤਰ ਹੋ ਕੇ ਇਸ ਜਿੰਨੀ ਵੀ ਲੜਾਈ ਹੈ ਇਹਨੂੰ ਨਜਿੱਠ ਸਕੀਏ, ਕਿਉਂਕਿ ਜੇ ਸਰਕਾਰਾਂ ਸਾਨੂੰ ਪਤਾ ਇਕੱਠੀਆਂ ਨੇ, ਇਹਨਾਂ ਦੇ ਦੋਹਰੇ ਮਾਪਦੰਡ ਨੇ, ਤੇ ਅਸੀਂ ਵੀ ਕੋਸ਼ਿਸ਼ ਕਰੀਏ ਕਿ ਕਿਸੇ ਕਿਸਮ ਕਰਕੇ ਨਾ ਉਲਝੀਏ। ਬੇਨਤੀ ਪ੍ਰਵਾਨ ਕਰਿਓ, ਏਕੇ ਵਿੱਚ ਹੀ ਬਰਕਤ ਹੁੰਦੀ ਹੈ।